ਨੀ ਪ੍ਰੀਤੋ, ਤੂੰ ਕਿਹਦੀ ਫੋਟੋ ਦੇਖੀ ਜਾਨੀ ਆ ਬਈ ਹੁਣ, ਹੈਂ? ਅੱਧਾ ਰਾਤ ਹੋਣ ਵਾਲੀ ਆ, ਤੂੰ ਲਾਈਟ ਬੰਦ ਕਰ, ਮੈਨੂੰ ਸੌਣ ਦੇ, ਹੈਂ? ਕਿਆ ਗੱਲਾਂ ਕਰਦੀ ਆ ਤੂੰ ਵੀ ਯਾਰ, ਐ ਥੋੜੀ ਵੀ ਫੋਟੋ ਹੀ ਦੇਖੀ ਚੱਲੋ ਕਮਲਿਆਂ ਨੂੰ। ਹੈ ਕਿਹਦੀ ਫੋਟੋ ਹੱਥ ਦੀ ਫਿਰਦੇ ਆ ਮੂੰਹ ਤੇ, ਹੈਂ? ਨੀ ਸਿੰਮੋ, ਬਸ ਨਾ ਪੁੱਛ, ਇਹ ਮੇਰਾ ਪਾਕਿਸਤਾਨੀ ਪਾਪੇ ਦੀ ਫੋਟੋ ਆ। ਬਸ ਪੁੱਛ ਨਾ, ਬਸ ਕੀ ਦੱਸਾਂ ਮੈਂ। ਇੱਕ ਪਾਕਿਸਤਾਨੀ ਪਾਪਾ, ਇੱਕ ਤੁਹਾਡਾ ਸਹੁਰਾ ਮੇਰੇ ਰਾਤ ਸੁਪਨੇ ਚ ਆਇਆ ਸੀ। ਮੈਨੂੰ ਕਹਿੰਦਾ, ਨੀ ਉੱਠ, ਮੇਰਾ ਪੁੜਾ ਦੁਖਦਾ, ਮੈਨੂੰ ਕੋਈ ਦਵਾਈ ਦੇ, ਮੇਰੇ ਟੀਕੇ ਲਾ ਦੇ। ਮੈਂ ਕਿਹਾ, ਪਾਪਾ ਜੀ, ਕੀ ਦਵਾਈ ਦਵਾਂ? ਕਹਿੰਦਾ, ਜੋ ਮਰਜ਼ੀ ਦਵਾਈ ਦੇ ਦੇ, ਆਪਾਂ ਤਾਂ ਤੇਰੀ ਦਵਾਈ ਦਿੱਤੀ ਤੇ ਠੀਕ ਹੋ ਜਾਣਾ। ਹੁਣ ਮੈਂ ਕੀ ਕਹਿੰਦੀ, ਇੱਕ ਮੈਨੂੰ ਡਰ ਲੱਗੇ ਉਹਦੇ ਤੋਂ, ਮੈਂ ਤਾਂ ਇੰਨਾ ਮਿਲੀ ਵੀ ਨਹੀਂ ਸੀ ਕਦੀ ਤੁਹਾਡੇ ਸਹੁਰੇ ਨੂੰ। ਨਹੀਂ ਤੇ ਦਵਾਈ ਦੇ ਦੇਣੀ ਸੀਗੀ ਪ੍ਰੀਤੋ, ਉਹ ਤਾਂ ਉੱਚੀ ਸੁੱਚੀ ਰੂਹ ਆ। ਪਤਾ ਤੈਨੂੰ ਪੁੰਨ ਲੱਗਣਾ ਸੀ, ਰੱਬ ਨੇ ਤੈਨੂੰ ਹੋਰ ਕਮਾਈ ਕਰਨ ਨੂੰ ਉਹ ਪੈਸੇ ਦੇ ਦੇਣੇ ਸੀਗੇ, ਬਹੁਤ ਫਾਇਦਾ ਕਰਾਉਣਾ ਸੀ ਤੇਰਾ ਡਾਕਟਰੀ ਵਾਲੇ 'ਚ। ਤੂੰ ਕੀ ਕਿਹਾ ਉਹਨੂੰ ਸੁਪਨੇ 'ਚ ਵੀ ਨਹੀਂ ਦੇਣੀ, ਬਸ ਹੁਣ ਤੇਰਾ ਹਸਪੀਟਲ ਬੰਦ।